ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ milk powder ਦੀ ਬਰਫ਼ੀ ਬਣਾਵਾਂਗੇ। ਆ 200 ਗ੍ਰਾਮ ਦੁੱਧ ਹੈਗਾ ਤੇ ਇਹ ਵੇਖੇ ਨਾ ਵੀ ਆਪਾਂ ਕੱਟ ਕੇ ਭਾਂਡੇ 'ਚ ਪਾਵਾਂਗੇ। ਤੇ ਤੁਸੀਂ ਕੋਈ ਵੀ ਲੈ ਸਕਦੇ ਹੋ ਦੁੱਧ, ਇਹ ਵੇਰਕਾ ਦਾ ਤੇ ਤੁਸੀਂ ਕੋਈ ਵੀ ਲੈ ਸਕਦੇ ਹੋ, ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ। ਤੇ ਹੁਣ ਆਪਾਂ ਆਹ ਖੰਡ ਪੀਸਾਂਗੇ ਜੱਗ 'ਚ ਪਾ ਕੇ। ਆਹ ਅੱਧੀ ਕੌਲੀ ਖੰਡ ਦੀ ਹੈ। ਲਓ, ਆਪਾਂ ਖੰਡ ਪੀਸ ਲਈ ਤੇ ਇਹਦੇ ਵਿੱਚ ਹੀ ਪਾ ਦਿਆਂਗੇ। ਤੇ ਕੌਲੀ ਆਪਾਂ ਦੁੱਧ ਦੀ ਪਾਵਾਂਗੇ। ਇਹਦੇ ਵਿੱਚ ਹੀ ਪਾ ਦਿਆਂਗੇ ਤੇ ਆਪਾਂ ਫਿਰ ਇਹਨੂੰ ਮਿਲਾਵਾਂਗੇ। ਚੰਗੀ ਤਰ੍ਹਾਂ ਰਲਾ ਲਾਂਗੇ। ਆਪਾਂ ਚੰਗੀ ਤਰ੍ਹਾਂ ਮਿਲਾ ਲਿਆ ਤੇ ਹੁਣ ਆਪਾਂ ਅੱਗ ਬਾਲੀ ਹੈ ਤੇ ਕੜਾਹੀ ਧਰਾਂਗੇ। ਤੇ ਇੰਨਾ ਕੁ ਪਤਲਾ ਰੱਖਣਾ ਹੈ, ਨਾ ਤਾਂ ਬਾਹਲਾ ਗਾੜ੍ਹਾ ਹੈ ਤੇ ਨਾ ਬਾਹਲਾ ਪਤਲਾ ਹੈ, ਇੰਨਾ ਕੁ ਰੱਖਣਾ ਹੈ। ਹੁਣ ਆਪਾਂ ਇੱਕ ਕੜਛੀ ਘਿਓ ਦੀ ਪਾਵਾਂਗੇ। ਇਹ ਘਿਓ ਦੇਸੀ ਹੈ ਤੇ ਤੁਸੀਂ ਕੋਈ ਵੀ ਪਾ ਸਕਦੇ ਹੋ, ਦੂਜਾ ਵੀ ਪਾ ਸਕਦੇ ਹੋ। ਨਾਲ ਦੀ ਨਾਲ ਹੀ ਆਪਾਂ ਪਾ ਦਿਆਂਗੇ ਮਿਲਕ ਪਾਊਡਰ ਘੋਲੇ ਹੋਇਆ। ਕੜਛੀ ਕੱਢ ਦਿਆਂਗੇ ਆਪਾਂ, ਖੁਰਚਣੇ ਨਾਲ ਹਿਲਾਵਾਂਗੇ।
ਹੌਲੀ ਹੌਲੀ ਮੱਠੀ ਮੱਠੀ ਅੱਗ ਤੇ ਐਂ ਗਾੜ੍ਹਾ ਹੁੰਦਾ ਜਾਊਗਾ। 5-6 ਮਿੰਟ ਹੋ ਗਏ ਮਿਲਕ ਪਾਊਡਰ ਪਾਏ ਨੂੰ ਤੇ ਹੌਲੀ ਹੌਲੀ ਗਾੜ੍ਹਾ ਹੁੰਦਾ ਜਾਊਗਾ। ਤੇ ਜੇ ਚੰਗੀ ਤਰ੍ਹਾਂ ਗਾੜ੍ਹਾ ਹੋ ਗਿਆ, ਫਿਰ ਆਪਾਂ ਲਾਹਵਾਂਗੇ। ਇਸ ਤਰ੍ਹਾਂ ਗਾੜ੍ਹਾ ਹੋ ਗਿਆ ਕੁਛ। ਆਪਾਂ ਪੂਰਾ ਕਰੜਾ ਕਰਨਾ ਇਹ। ਚੰਗੀ ਤਰ੍ਹਾਂ ਗਾੜ੍ਹਾ ਹੋ ਗਿਆ, ਕਰੜਾ ਹੋ ਗਿਆ ਵਾਹਵਾ। ਤੇ ਹੁਣ ਆਪਾਂ ਇਹਨੂੰ ਲਾਹਵਾਂਗੇ ਤੇ ਲਾਹ ਕੇ ਆਪਾਂ ਟਰੇ 'ਚ ਪਾਵਾਂਗੇ। ਹੁਣ ਆਪਾਂ ਟਰੇ 'ਚ ਪਾ ਦਿਆਂਗੇ। ਹੁਣ ਆਪਾਂ ਇਹਨੂੰ ਪ੍ਰੈਸ ਕਰ ਦਿਆਂਗੇ। ਫਿਰ ਆਪਾਂ ਇਹਨੂੰ ਠੰਡੇ ਥਾਂ ਰੱਖਾਂਗੇ, ਫਿਰ ਤੁਹਾਨੂੰ 15 ਮਿੰਟਾਂ ਬਾਅਦ ਦਿਖਾਵਾਂਗੇ। ਆਪਾਂ ਥੋੜ੍ਹਾ ਜਿਹਾ ਕਾਗਜ਼ ਨਾਲ ਘਿਓ ਲਾ ਲਿਆ ਸੀ ਤੇ ਇਹਦੇ ਨਾਲ ਪ੍ਰੈਸ ਕਰ ਦਿਆਂਗੇ। ਖੁਰਚਣੇ ਨਾਲ ਜ਼ਿਆਦਾ ਲੱਗਦਾ ਸੀਗਾ ਉਹ ਨਾਲ ਖੁਰਚਣੇ ਦੇ, ਤੇ ਆਪਾਂ ਤੇ ਕੌਲੀ ਨਾਲ ਪ੍ਰੈਸ ਕਰ ਦਿਆਂਗੇ। ਹੁਣ ਆਪਾਂ ਕਾਗਜ਼ ਲਾਹ ਦਿਆਂਗੇ। ਹੁਣ ਤੁਹਾਨੂੰ 15 ਮਿੰਟਾਂ ਬਾਅਦ ਦਿਖਾਵਾਂਗੇ। ਲਓ, ਬਰਫੀ ਨੂੰ 15-20 ਮਿੰਟ ਹੋ ਗਏ ਪਈ ਨੂੰ, ਰੱਖੀ ਸੀ ਆਪਾਂ ਠੰਡੇ ਥਾਂ, ਤੇ ਹੁਣ ਆਪਾਂ ਕੱਟਾਂਗੇ ਇਹਨੂੰ।
ਬਰਫੀ ਵੇਖੋ ਕਿੱਡੀ ਵਧੀਆ ਬਣੀ ਆਪਣੀ। ਤੇ ਆਪਾਂ ਆਹ ਥੋੜੀ ਜਿਹੀ ਕੱਟ ਲਾਂਗੇ ਤੇ ਥੋੜੀ ਜਿਹੀ ਆਪਾਂ ਫੇਰ ਰੱਖ ਦਿਆਂਗੇ ਤੇ ਬਾਅਦ ਚ ਕੱਟ ਲਾਂਗੇ। ਬਹੁਤ ਵਧੀਆ ਬਣੀ ਹੈ ਬਰਫੀ, ਦੇਖੋ ਕਿੱਡੀ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਸੀਂ ਬਹੁਤ ਬਹੁਤ ਸਾਨੂੰ ਕਮੈਂਟ ਵਧੀਆ ਵਧੀਆ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਨਾਲੇ ਹੁਣ ਸਾਡੇ ਲੱਖ ਸਬਸਕ੍ਰਾਈਬ ਤੋਂ ਥੋੜੇ ਜਿਹੇ ਘੱਟ ਹੈਗੇ, ਉਹ ਤੁਸੀਂ ਛੇਤੀ ਛੇਤੀ ਕਰਵਾ ਦਿਓ ਸਾਡੇ।